ਡੱਬਾ ਜਿਹਾ ਸਮਾਰ ਕੇ ਮਾਂਜ ਕੇ ਲਿਆਈਆਂ, ਮੈਂ ਤਾਂ ਸੁੱਕਾ ਕਰਕੇ ਲਿਆਈਆਂ। ਅੱਜ ਤਾਂ ਐ ਕਰੂੰ, ਅੱਜ ਤਾਂ ਤੰਨਾ ਘਰਾਂ ਨੇ ਧਰਿਆ ਸਾਗ ਤੇ ਤੰਨਾ ਘਰਾਂ ਨੇ ਦੋ ਦੋ ਕੜਛੀਆਂ ਵੀ ਪਾਤੀਆਂ, ਫੇਰ ਵੀ ਛੀ ਕੜਛੀਆਂ ਹੋ ਜਾਣਗੀਆਂ। ਆ ਤਾਈ ਤਾਂ ਵਿਚਾਰੀ ਨਰਮ ਐ, ਤਾਈ ਤਾਂ ਮੈਨੂੰ ਆਏ ਸਾਲ ਵੱਧ ਹੀ ਦੇ ਦਿੰਦੀ ਹੁੰਦੀ ਆ। ਮੇਰਾ ਤਾਂ ਆਏ ਸਾਲ ਦਾ ਕੰਮ ਐ, ਜਦੋਂ ਸਾਗ ਕਿਸੇ ਦੇ ਬਣਨ ਲੱਗ ਜੇ ਪਹਿਲਾਂ ਦੇਖ ਜਾਂਦੀ ਹੁੰਦੀ ਆ ਕੇ, ਬਾਅਦ ਚ ਚੱਕਿਆ ਡੱਬਾ ਤਿੰਨ ਚਾਰ ਘਰਾਂ ਦੇ ਪਵਾ ਕੇ ਇਕੱਠਾ ਕਰਕੇ ਲਾ ਕੇ ਤੜਕਾ ਤੇ ਮੌਜ ਨਾਲ ਖਾ ਲੈਂਦੀ ਆ। ਮੈਨੂੰ ਤਾਂ ਮੱਥਾ ਮਾਰਨ ਦੀ ਲੋੜ ਹੀ ਨਹੀਂ ਪੈਂਦੀ। ਓਹੋ, ਮੈਂ ਤਾਂ ਤੁਰੀ ਆਉਂਦੀ ਦਾ ਦਮ ਚੜ ਜਾਂਦਾ, ਮੈਂ ਕਿੱਥੋਂ ਸਾਗ ਧਰ ਲੂੰ ਲਿਆ ਕੇ। ਸਾਗ ਤਾਂ ਮਸਾਂ ਲਿਆਉਣਾ ਪੈਂਦਾ, ਬਾਹਲੀ ਮਿਹਨਤ ਹੁੰਦੀ ਹੈ। ਪਹਿਲਾਂ ਉਹਨੂੰ ਤੋੜ ਕੇ ਲਿਆ, ਫਿਰ ਉਹਨੂੰ ਧੋ ਲਿਆ ਕੇ, ਫਿਰ ਉਹਨੂੰ ਚੀਰ, ਫਿਰ ਉਹਨੂੰ ਚੁੱਲ੍ਹੇ ਤੇ ਧਰ, ਫਿਰ ਚਾਰ ਘੰਟੇ ਰਿੰਨ, ਫਿਰ ਜਾ ਕੇ ਕਿਤੇ ਬਣਦਾ ਆ। ਮੇਰਾ ਮੰਗ ਕੇ ਡੰਗ ਲੈ ਨਾ, ਮੈਂ ਕੋ ਮੱਥਾ ਮਾਰਾਂ। ਆ ਦੇਖ ਲਾ, ਤਾਈ ਤਾਂ ਵਿਚਾਰੀ ਪਹਿਲਾਂ ਪਾਥੀਆਂ ਪਾਦੀ ਐ, ਫਿਰ ਇਹਨਾਂ ਨੂੰ ਸੁਕਾਉਂਦੀ ਐ, ਥਲਦੀ ਐ, ਫਿਰ ਕਿਤੇ ਸਾਗ ਥੱਲੇ ਲਾਉਂਦੀ ਐ, ਫਿਰ ਸਾਗ ਬਣਦਾ। ਮੇਰਾ ਲੈ ਜਾਂਦਾ ਮੰਗ ਕੇ ਡੰਗ। ਨਾ ਤਾਂ ਮੈਂ ਪਸ਼ੂ ਰੱਖਿਆ ਤੇ ਨਾ ਉਹੀ ਗੱਲ ਮੈਂ ਸਾਗ ਧਰਨਾ। ਮੇਰਾ ਤਾਂ ਆਏ ਸਾਲ ਦਾ ਕੰਮ ਹੈ, ਮੰਗ ਮੰਗ ਕੇ ਸਾਗ ਸਿਆਲਾ ਹੀ ਡੰਗ ਲਾ ਲੈਣੀ ਹੈਗੀ। ਇੰਨੇ ਨੂੰ ਕੋਈ ਦੇਖ ਲੂੰਗੀ, ਆ ਇੱਧਰਲੇ ਘਰ ਵਾਲਿਆਂ ਦੇ ਜਾਂ ਇੱਧਰਲੇ ਘਰ ਵਾਲਿਆਂ ਦੇ ਇਹਨਾਂ ਨੇ ਧਰਿਆ, ਫੇਰ ਆਪਾਂ ਇਹਨਾਂ ਦੇ ਲਿਆਵਾਂਗੇ। ਆਪਣਾ ਤਾਂ ਇਹੀ ਕੰਮ ਹੈ। ਤਾਈ ਕੋਲੇ ਜਾਵਾਂ, ਤਾਈ ਤੋਂ ਪਵਾ ਕੇ ਲਿਆਵਾਂ। ਤਾਈ ਨੂੰ ਆਖੂ, ਤਾਈ ਅੱਜ ਤਾਂ ਚਾਰ ਕੜਛੀਆਂ ਪਾ ਦੇ, ਸਾਡੇ ਨਾ ਰਿਸ਼ਤੇਦਾਰਾਂ ਨੇ ਆਉਣਾ ਸ਼ਹਿਰ ਚੋਂ, ਉਹ ਕਹਿੰਦੇ ਅਸੀਂ ਤਾਂ ਭਾਈ ਸਾਗ ਨਾਲ ਰੋਟੀ ਖਾਣੀ। ਬਹਾਨੇ ਜੇ ਨਾਲ ਲੈ ਜੂੰਗੀ ਤਾਈ ਤੋਂ। ਹੁਣ ਤਾਂ ਤਾਈ ਦਾ ਸੁਭਾਅ ਹੀ ਨਹੀਂ ਪਤਾ, ਤਾਈ ਐਂ ਕਹਦੇ ਮੈਂ ਦਿੰਦੀ ਨਹੀਂ। ਐ ਤਾਂ ਤਾਈ ਨੇ ਵਿਚਾਰੀ ਨੇ ਕਦੇ ਕਹੀ ਨਹੀਂ, ਤਾਈ ਦਾ ਸੁਭਾਅ ਹੀ ਬਾਹਲਾ ਵਧੀਆ। ਤਾਈ ਤਾਂ ਹੋ ਬੈਠੀ ਐ।
ਕਾਹਦੇ ਸਾਗ ਧਰਨਾ, ਸਾਰਾ ਦਿਨ ਲੈ ਜਾਂਦਾ ਗਾ। ਕੇਰਾ ਪਸ਼ੂਆਂ ਨੂੰ ਕੇਰਾ ਨੀਰਾ ਪਾ ਕੇ ਤਾਂ ਖੜਾਇਆ ਈ, ਮੁੜ ਕੇ ਪਾਣੀ ਨੀ ਧਾਣੀ ਨੀ ਕੋਈ ਉਹਨਾਂ ਨੂੰ ਲੇਟੀ ਨੀ ਮੁੜ ਕੇ ਪਾਈ। ਕੀ ਕਰਾਂ ਭਲਾ, ਤਾਂ ਲਿਆਈ ਤੋੜ ਕੇ, ਫਿਰ ਚੀਰਿਆ, ਫਿਰ ਹੁਣ ਮਸਾਂ ਰਿੰਨਿਆ, ਹਜੇ ਤੜਕਾ ਲਾਉਣਾ ਗਾ। ਘੰਟਾ ਪਹਿਲਾਂ ਆਦੇ ਤੇ ਲਸਣ ਤੇ ਗੰਢੇ ਤੇ ਲੱਗ ਗਿਆ ਚੀਰਨ ਤੇ। ਕੀ ਕਰਾਂ, ਆਖਦੇ ਨੇ ਕਿ ਅਗਲਾ ਕਹਿ ਦਿੰਦਾ ਕਿ ਸਾਗ ਹੈ, ਸਾਗ ਪਤਾ ਕਿੱਡਾ ਔਖਾ ਧਰਨਾ, ਸਾਰਾ ਦਿਨ ਲੈ ਜਾਂਦਾ ਹੈਗਾ।
ਤਾਈ ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਭਾਈ।
ਹੋਰ ਕੀ ਹਾਲ ਚਾਲ ਹੈ ਤਾਈ ਦਾ?
ਵਧੀਆ ਭਾਈ ਵਧੀਆ, ਬਸ ਪੁੱਛਣਾ ਆ ਸਾਗ ਨੇ ਤਾਂ ਮੈਂ ਤਾਂ ਤੜਕੇ ਦੀ ਅੱਜ ਨਾ ਅਜਾ ਛੱਡੀਆਂ, ਕੋਈ ਕੰਮ ਨਹੀਂ ਬਣਾ, ਸਾਰਾ ਕੰਮ ਪਿਆ ਭਾਈ ਮੇਰਾ ਤਾਂ ਕਰਨ ਵਾਲਾ ਅੱਜ।
ਚੱਲ ਕੋਈ ਨਹੀਂ ਤਾਈ, ਕੰਮ ਤਾਂ ਹੁੰਦੀ ਰਹਿੰਦੇ, ਸਾਗ ਤਾਂ ਬਣਾ ਲਿਆ ਤੈਂ। ਤੇ ਲੈਣਾ ਐ ਕਰ ਤਾਈ, ਮੈਂ ਤੜਕਾ ਤਾਂ ਘਰੇ ਜਾ ਕੇ ਲਾ ਲੂੰਗੀ, ਮੈਨੂੰ ਦੋ ਕੜਛੀਆਂ ਸਾਗ ਦੀਆਂ ਪਾ ਦੇ।
ਹੋਰ ਭਾਈ? ਅੱਛਾ ਭਾਈ, ਆਈ ਨਾ ਕਿ ਤੂੰ ਤਾਂ ਡੱਬਾ ਧਰਨਾ ਕਿ ਦੋ ਕੜਛੀਆਂ ਸਾਗ ਦੀਆਂ ਪਾ ਦੇ। ਪਤਾ ਭਾਈ ਦੋ ਛੜਕਾਂ ਕੜਛੀਆਂ ਸਾਗ ਦੀਆਂ ਕਿਵੇਂ ਬਣਦੀਆਂ ਨੇ?
ਲੈ ਤਾਈ, ਆਏ ਸਾਲ ਹੀ ਲੈ ਕੇ ਜਾਨੀ ਆ, ਫੇਰ ਕੀ ਹੋ ਗਿਆ ਜੇ ਤੂੰ ਬਣਾ ਲਿਆ, ਤੂੰ ਪਤੀਲਾ ਭਰ ਕੇ ਬਣਾਇਆ, ਦੋ ਕੜਛੀਆਂ ਨਾਲ ਦੱਸ ਤੈਨੂੰ ਘੱਟ ਆਉਂਦਾ।
ਨਾ ਆਏ ਸਾਲ ਪਾ ਕੇ ਤੂੰ ਆਏ ਸਾਲ ਦਿੰਨੀ ਆ, ਆਏ ਸਾਲ ਤਾਂ ਮੈਂ ਤਾਂ ਭਾਈ ਤੈਨੂੰ ਸਾਗ ਦਿੰਨੀ ਆ, ਤੈਨੂੰ ਭਾਈ ਮੈਂ ਪਰ ਵੀ ਦੇਤਾ ਪਰਾਰ ਵੀ ਦੇਤਾ। ਹੁਣ ਤਾਂ ਭਾਈ ਆਏ ਸਾਲ ਹੀ ਫਿਰ ਸੁਭਾਅ ਪੈ ਗਿਆ ਹਰਪ੍ਰੀਤ। ਅੱਗੇ ਕਿਤੇ ਐਡਾ ਕੋਈ ਡੋਲੂ ਚੱਕ ਲਿਆਉਂਦੀ, ਕੋਈ ਡੱਬਾ ਚੱਕ ਲਿਆਉਂਦੀ, ਐਤਕੀ ਫੇਰ ਤੇ ਡੱਬੇ ਦਾ ਸੁਭਾਅ ਪੈ ਗਿਆ। ਤੂੰ ਤਾਂ ਆਈ ਮੰਗ ਕੀ ਡੰਗ ਲਾ ਲੈਨੀ ਆ ਸਾਗ ਦਾ।
ਤਾਈ ਲੈ ਕੋਈ ਗੱਲ ਨਹੀਂ, ਮੇਰੇ ਕਿਹੜਾ ਫਿਰ ਮੈਸਾਂ ਖੜੀਆਂ ਵੀ ਮੈਂ ਗੋਹਾ ਪੱਥ ਲਾਂ, ਪਾਥੀਆਂ ਬਣਾ ਲਾਂ। ਮੇਰੇ ਕੋਈ ਮਾਲ ਨਹੀਂ, ਪਸ਼ੂ ਨਹੀਂ, ਮੈਂ ਦੱਸ ਕਿੱਥੋਂ ਗੋਹੇ ਲਾਵਾਂ? ਫਿਰ ਜੇ ਮੈਂ ਤੁਹਾਡੇ ਗੋਹੇ ਚੱਕਣ ਆਉਂਗੀ, ਫਿਰ ਤੁਸੀਂ ਕਹਿੰਦੇ ਸਾਡੀਆਂ ਪਾਥੀਆਂ ਚੋਰੀ ਕਰਕੇ ਲੈ ਗਈ। ਤਾਈ ਬਣ ਕੇ ਦੋ ਕੜਛੀਆਂ ਪਾ ਦੇ, ਮੈਂ ਤੜਕਾ ਲਾ ਲੂੰ।
ਨਾ ਮਾਲ ਪੁੱਛ ਭਾਈ ਨਹੀਂ, ਚੱਲ ਨਹੀਂ ਪਾਥੀਆਂ ਤੇ ਆਰਾ ਤਾਂ ਭਾਈ ਆਪਣੇ ਹੈਗਾ, ਲੱਕੜਾਂ ਮੰਗਾ ਲਾ ਭਾਈ ਮੁੰਡੇ ਤੋਂ ਸੁੱਕੀਆਂ ਤੇ ਸਾਗ ਧਰ ਲਾ। ਲਿਆਉਣਾ ਕਰਨਾ ਔਖਾ ਭਾਈ, ਤੈਨੂੰ ਤਕਲੀਫ ਮੰਨਦੀਆਂ ਧਰਨ ਦੀ।
ਤਾਈ ਮੇਣੇ ਜੇ ਨਾ ਮਾਰਿਆ, ਮੈਂ ਮੈਂ ਤੈਨੂੰ ਦੱਸਾਂ, ਕੋਈ ਨਹੀਂ, ਮੈਂ ਮੰਗਾ ਲੂੰਗੀ ਉਹ ਤੋਂ ਲੱਕੜਾਂ, ਫਿਰ ਧਰ ਲੂੰਗੀ। ਅੱਜ ਤਾਂ ਨਾ ਸਾਡੇ ਰਿਸ਼ਤੇਦਾਰਾਂ ਨੇ ਆਉਣਾ, ਮਾਨਸਾ ਵਾਲਿਆਂ ਨੇ, ਉਹਨਾਂ ਖਾਤਰ ਲੈ ਕੇ ਜਾਂਦੀ ਆ। ਸ਼ਹਿਰ ਵਾਲਿਆਂ ਨੂੰ ਤੈਨੂੰ ਪਤਾ ਤਾਂ ਹੈਗਾ, ਸਾਗ ਦਾ ਬਾਰੇ ਹੀ ਹੁੰਦਾ।
ਨਾ ਫਿਰ ਬਾਲਾ ਹੁੰਦਾ ਭਾਈ ਸਾਗ ਸੰਗਾ, ਤੂੰ ਬਾਵਾ ਧਰ ਕੇ ਪਤੀਲਾ ਭਰ ਕੇ ਉਹਨਾਂ ਨੂੰ ਖੁੱਲਾ ਖਵਾ ਦੇ ਤੇ ਨਾਲੇ ਖੁੱਲਾ ਫੜਾ ਦਿੰਦੀ ਡੋਲੂ ਭਰ ਕੇ ਨਾਲ, ਵਿਚਾਰੇ ਉੱਥੇ ਜਾ ਕੇ ਖਾ ਲੈਂਦੇ, ਜੇ ਤੈਨੂੰ ਇੰਨਾ ਸ਼ੌਂਕ ਹੈ ਸ਼ਹਿਰ ਵਾਲਿਆਂ ਦਾ।
ਦੇਖ ਤਾਈ, ਮੇਣੇ ਜੇ ਨਾ ਮਾਰ, ਮੈਂ ਤੈਨੂੰ ਦੱਸਾਂ, ਸਾਗ ਦੀਆਂ ਦੋ ਕੜਛੀਆਂ ਪਾਉਣੀਆਂ ਪਾ ਦੇ।
ਨਾ ਭਾਈ ਐਂ ਤਾਂ ਸਾਡੇ ਜੋਕਰਾ ਹੀ ਹੈਗਾ, ਪਤਾ ਸਾਡਾ ਕਿੱਡਾ ਪਰਿਵਾਰ ਹੈਗਾ, ਪਾਲੀ ਸੀਰੀਆ ਸਾਡੇ ਹੋਰ ਜਾਂਦੇ ਨੇ ਰੋਟੀ, ਉਹਨਾਂ ਦੇ ਟੀਪਣ ਭਰਨੇ ਪੈਂਦੇ ਨੇ।
ਨਾ ਐਡਾ ਤਾਂ ਪਤੀਲਾ ਭਰੀ ਬੈਠੀ ਹੈਗੀ, ਇੰਨਾ ਪਤੀਲਾ ਤੂੰ ਇੱਕ ਡੰਗ 'ਚ ਹੀ ਖਾ ਜਾਏਂਗੀ, ਆ ਢਿੱਡ ਦੁਖਣ ਲੱਗ ਜੂ ਖਾ ਖਾ ਸਾਗ।
ਨਾ ਭਾਈ ਪਤੀਲਾ ਭਰੀ ਬੈਠੀ ਆ, ਫਿਰ ਪਤੀਲਾ ਪਤਾ ਕਿਹੜੀਆਂ ਔਖਾਂ ਨਾਲ ਭਰਿਆ, ਪਹਿਲਾਂ ਤੋੜ ਕੇ ਲਿਆਈ ਐ, ਫਿਰ ਧਰਿਆਗਾ, ਸਾਰੇ ਕੰਮਾਂ ਨੂੰ ਕਵੇਲਾ ਹੋਇਆ ਪਿਆ।
ਹਾਂ
ਤੂੰ ਤਾਂ ਐ ਵੀ ਨੀ ਸਦੇਹਾ ਜਾਂ ਕੋਈ ਤਾਈ ਨਾਲ ਖੇਤ ਵਗ ਜਾ ਤੜਵਾ ਲਿਆ, ਮੈਂ ਕੋਈ ਲਸਣ ਗੰਢਾ ਚੀਰ ਦਿਆਂ, ਕੋਈ ਸਾਗ ਚੀਰ ਕੇ ਪਾ ਦਿਆਂ।
ਲੈ ਤਾਈ, ਜੇ ਤੂੰ ਮੈਨੂੰ ਦੱਸਦੀ ਫੇਰ ਹੀ ਪਤਾ ਲੱਗਦਾ। ਉਹ ਤਾਂ ਹੁਣ ਜਦੋਂ ਤੂੰ ਧਰ ਲਿਆ, ਸਮੈਲ ਆਉਣ ਲੱਗ ਗਈ ਸਾਡੇ ਤਾਂ ਬਾਹਲੀ ਸਾਗ ਦੀ। ਮੈਂ ਆਖਿਆ ਕੁੜੇ ਤਾਂ ਐ ਲੱਗਦਾ ਜਿਵੇਂ ਤਾਈ ਦੇ ਹੁੰਦਾ। ਤਾਈ ਤੇਰਾ ਤਾਂ ਬਾਹਲਾ ਚੰਗਾ ਸੁਭਾਅ ਹੈ, ਤੂੰ ਤਾਂ ਬਾਹਲੀ ਚੰਗੀ ਐ।
ਨਾ ਨਾ ਤੈਨੂੰ ਭਾਈ ਧਰੇ ਤਾਂ ਤੈਨੂੰ ਸਮਾ ਆਉਣ ਲੱਗ ਗਈ ਬਾਸ਼ਨਾ ਤੇ ਮੇਥਿਆਂ ਦੀ ਸਭ ਕਾਸੇ ਦੀ, ਤੇ ਤੈਨੂੰ ਆਏ ਨੀ ਪਤਾ ਲੱਗਾ ਵੀ ਸਾਗ ਮੈਂ ਹੁਣ ਵੀ ਤਾਈ ਲੰਘ ਗਈ ਤੇ ਮੈਂ ਤੜਵਾ ਲਿਆ ਮੈਂ ਨਾਲ ਜਾ ਕੇ।
ਤਾਈ ਹੁਣ ਮੈਨੂੰ ਕੀ ਪਤਾ ਲੱਗਿਆ ਵੀ ਤੂੰ ਕਿੱਧਰ ਲੰਘੀ ਜਾਨੀ ਐ।
ਨਹੀਂ ਭਾਈ ਤੈਨੂੰ ਰਿੱਝਤ ਦਾ ਪਤਾ ਲੱਗ ਜਾਂਦਾ, ਤੈਨੂੰ ਪਹਿਲਾਂ ਨਹੀਂ ਪਤਾ ਲੱਗਦਾ।
ਦੇਖ ਤਾਈ, ਜੇ ਤਾਂ ਸਾਗ ਦੇਣਾ ਹੈ ਤਾਂ ਪਾ ਦੇ ਦੋ ਕੜਛੀਆਂ, ਨਹੀਂ ਸਿੱਧਾ ਜਵਾਬ ਦੇ ਦੇ, ਤੋੜ ਕੇ ਭੇਜ ਦਿੰਦੀ ਨਹੀਂ।
ਫਿਰ ਭਾਈ ਜਵਾਬ ਹੀ ਹੈ ਮੇਰਾ ਤਾਂ ਭਾਈ, ਤੂੰ ਤਾਂ ਰੋਜ਼ ਆ ਖੜਦੀ ਆਂ, ਕਿਤੇ ਮੈਂ ਧਰ ਲੈਂਦੀ ਉਹਦੀ ਆ ਵੜਦੀ ਹੈਗੀ। ਮੈਂ ਭਾਈ ਤੈਨੂੰ ਰੋਜ਼ ਕੀ ਕਰਾਂ ਸਾਗ ਨੂੰ?
ਚੱਲ ਫਿਰ ਠੀਕ ਹੈ ਤਾਈ, ਜੇ ਤੇਰਾ ਜਵਾਬ ਹੈ ਨਾ ਤਾਂ ਮੇਰਾ ਵੀ ਜਵਾਬ ਹੈ। ਮੇਰੇ ਕਿਹੜਾ ਤੂੰ ਕਾਸੇ ਨੂੰ ਜਾਂਦੀ ਨਹੀਂ, ਮੇਰੇ ਵੀ ਤੂੰ ਚੀਜ਼ ਲੈ ਕੇ ਆਉਣੀ ਹੈ। ਕਿੰਨੇ ਵਾਰੀ ਧਾਰੀ ਸੁਧਾਰੀ ਚੀਜ਼ ਲਈ ਮੈਨੂੰ ਐਂ ਦੱਸ।
ਦਾੜੀ ਸਦਾਰੀ ਦਾ ਭਾਈ ਚੀਜ਼ ਲਿਆਈ ਆਂ, ਕਿਤੇ ਖੰਡ ਲਈ ਕਿਤੇ ਆਟਾ ਲਿਆਈ, ਉਹ ਜਿਹੀ ਮੈਂ ਦਸ ਦਾ ਤੇਰੀ ਮੋੜ ਦੇਣੀ ਆ।
ਤੇ ਫੇਰ
ਸਾਗ ਦੀ ਭਾਈ ਤੇਰੇ ਨਾਲ ਕਾਹਦੀ ਦਸ ਦਾ, ਦੇਖ ਕਿੱਡੀ ਲੱਕੜ ਦੀ ਤਾਂ ਜਿੱਡੀ ਲੱਕੜ ਸੀ ਸਾਰੀ ਮਚਾਤੀ।
ਤੂੰ ਐਂ ਕਰ, ਤੂੰ ਮੈਨੂੰ ਐਂ ਕਰ, ਚਾਰ ਕੜਛੀਆਂ ਸਾਗ ਦੀਆਂ ਪਾ ਦੇ, ਜਿੱਦੇ ਮੈਂ ਤੇਰੇ ਤੈਨੂੰ ਪੰਜ ਕੜਛੀਆਂ ਦੇ ਜੂ।
ਨਾ ਭਾਈ ਮੈਨੂੰ ਤਾਂ ਲੋੜ ਨੀ ਨਾ ਪੰਜ ਦੀ ਨਾ ਚਾਰ ਦੀ, ਮੈਂ ਕੀ ਕਰਾਂ ਭਾਈ ਰੋਜ਼ ਆਪਦੇ ਜੋ ਕਰਾਂ ਮੈਂ ਸਾਗ ਧਰਦੀ ਆਂ, ਉਹਦੀ ਤੂੰ ਆ ਜਾਨੀ ਹੈਗੀ, ਉਹ ਗੱਲ ਹੋ ਜਾਂਦੀ ਹੈ।
ਚੰਗਾ ਤਾਈ ਫਿਰ ਦੇਖ ਲਈ, ਕੋਈ ਗੱਲ ਨਹੀਂ, ਤੂੰ ਵੀ ਮੇਰੇ ਚੀਜ਼ ਕੋਈ ਮੰਗਣ ਆਈ ਅੱਜ ਤੋਂ ਬਾਅਦ ਨਾ ਮੈਂ ਤੇਰੇ ਸਾਗ ਨੂੰ ਆਵਾਂ ਨਾ ਤੂੰ ਮੇਰੇ ਆਈ। ਮੈਂ ਤੈਨੂੰ ਸਾਗ ਧਰ ਕੇ ਦਿਖਾ ਦੂੰ, ਮੈਂ ਵੀ ਸਾਗ ਰਿੰਨਣ ਜਾਣਦੀ ਆ।
ਰਿੰਨਣ ਜਾਂਦੀਆਂ ਭਾਈ ਫੇਰ ਧਰ ਲਾ,
ਆਹੋ ਤੈਨੂੰ ਤਾਂ ਐ ਵੀ ਹਰਪ੍ਰੀਤ ਨੂੰ ਤਾਂ ਕੁਛ ਆਉਂਦਾ ਨਹੀਂ। ਆ ਦੇਖ ਲੈ ਖਾਲੀ ਡੱਬਾ ਮੋੜਦੀ ਆ, ਮੇਰੀ ਘਰੇ ਆਈ ਦੀ ਬੇਇੱਜ਼ਤੀ ਕਰਦੀ ਐ।
ਬੇਟੀ ਕਾਹਦੀ ਹੈ ਭਾਈ ਫਿਰ ਹੁਣ ਭਾਈ ਤੈਨੂੰ ਰਿੰਨਣ ਨਾ ਤੈਨੂੰ ਸਾਗ ਕੌਣ ਪਾਵੇ?
ਹਾਂ ਤੇਰੇ ਨੂੰ ਤਾਂ ਨਾ ਤੇਰੇ ਨਾਲ ਤਾਂ ਸੀਮਾ ਤੇ ਰਾਜਵੀਰ ਚੰਗੀਆਂ, ਚਾਰ ਚਾਰ ਕੜਛੀਆਂ ਉਹਨਾਂ ਨੇ ਕਹਿਤਾ, ਕਹਿੰਦੀਆਂ ਪਾ ਦਿਆਂਗੇ। ਉਹ ਮੰਡੀ ਵਾਲੇ ਆਏ ਨੇ, ਮੈਂ ਤਾਂ ਉਹਨਾਂ ਦਾ ਕਰਕੇ ਆ ਗਈ।
ਅੱਛਾ ਚਾਰ ਚਾਰ ਕੜਛੀਆਂ ਵੀ ਨਾਲ ਮੈਂ ਦੋ ਘਰੀ ਉਹਨਾਂ ਤੋਂ ਪਵਾ ਲੂੰ, ਤਾਈ ਤੋਂ ਲੈ ਜੂ, ਡੱਬਾ ਭਰਾ ਕੇ ਲੈ ਜੂ, ਦੋ ਦਿਨ ਮੈਂ ਮੌਜ ਕਰੂੰਗੀ ਤੈਨੂੰ ਆਏ ਆ।
ਤੇ ਫਿਰ ਤੇਰੇ ਨੂੰ ਤਾਂ ਚੰਗੀ ਐ, ਉਹਨਾਂ ਨੇ ਮੈਨੂੰ ਤੋੜ ਕੇ ਜਵਾਬ ਤਾਂ ਨਹੀਂ ਦਿੱਤਾ। ਮੈਂ ਉਹਨਾਂ ਨੂੰ ਆਖਿਆ ਮੈਂ ਤਾਈ ਤੋਂ ਪਵਾ ਲਿਆ ਮੈਂ ਪਹਿਲਾਂ ਤੇ ਫਿਰ ਮੈਂ ਤੁਹਾਡੇ ਪਵਾ ਕੇ ਲੈ ਜੂੰਗੀ। ਉਹ ਕਹਿੰਦੀਆਂ ਕੋਈ ਨਹੀਂ।
ਖਰਚਾ ਪਤਾ ਸਾਗ ਦਾ ਕਿੰਨਾ ਆਉਂਦਾ ਭਾਈ? ਖਰਚਾ ਦੇ ਕਿੱਡੀ ਲੱਕੜ ਸੀ ਸਾਰੀ ਮੱਚ ਗਈ, ਤੈਨੂੰ ਪਤਾ ਕੀ ਭਾਅ ਨੂੰ ਲੱਕੜ ਹੈ ਹੁਣ, ਹਜ਼ਾਰ ਰੁਪਏ ਲੱਕੜ ਹੋਈ ਪਈ ਆ ਕੁਆਂਟਲ।
ਅੱਛਾ, ਹੁਣ ਮੈਂ ਤੈਨੂੰ ਲੱਕੜਾਂ ਦਾ ਰੇਟ ਦੇ ਕੇ ਜਾਵਾਂ ਪਹਿਲਾਂ, ਫੇਰ ਤੂੰ ਸਾਗ ਦੀ ਕੜਛੀ ਦੇਵੇਂਗੀ ਮੰਗੀ?
ਹਾਂ ਹੋ ਭਾਈ, ਫਿਰ ਪਤਾ ਇਹ ਕੀ ਸੌਖਾ ਪਿਆ ਧਰਨਾ।
ਆਹੋ ਦੇਖ ਤਾਈ, ਜਦੋਂ ਤੂੰ ਸਾਡੀ ਮੋਟਰ ਛੱਡੀ ਸੀ, ਤੁਹਾਡੀ ਮੋਟਰ ਹੋ ਗਈ ਸੀ ਖਰਾਬ ਤੇ ਸਾਡੀ ਵੀ ਲਾਈਟ ਮੱਚੀ ਸੀ ਉਹ ਤੇ, ਉਹ ਕਿਹੜਾ ਬਿਨਾਂ ਮੁਫਤ ਮੱਚੀ ਸੀ, ਐਡਾ ਬਿੱਲ ਆ ਗਿਆ ਸੀ।
ਤੁਹਾਡੀ ਵੀ ਭਾਈ ਤੁਹਾਡੀ ਵੀ ਭਾਈ ਕਦੋਂ ਪਰਾਰ ਮੋਟਰ ਮੱਚ ਗਈ ਸੀ ਖੇਤ ਵਾਲੀ, ਤੇ ਸਾਡੀ ਮੋਟਰ ਤੇ ਕਣਕ ਰਮਾਈ ਸੀ, ਸਾਰੀ ਪਾਲੀ ਸੀ। ਹਾਂ।
ਅੱਛਾ, ਹੁਣ ਤੂੰ ਖੇਤ ਤੱਕਰ ਵੀ ਜਾ ਪਹੁੰਚੀ। ਜੇ ਖੇਤ ਤੱਕਰ ਹੀ ਜਾਣਾ ਨਾ, ਫਿਰ ਮੈਂ ਤੈਨੂੰ ਦੱਸਾਂ, ਸਾਡੀ ਤਾਂ ਹੁਣ ਠੇਕੇ ਤੇ ਬਾਹਣ, ਹੁਣ ਸਾਡੀ ਮੋਟਰ ਨਾ ਛੱਡਿਓ, ਤਾਇਆ ਸਾਡੀ ਮੋਟਰ ਉਹਦੀ ਛੱਡ ਲੈਣਾ ਜਾ ਕੇ।
ਅੱਛਾ, ਕੋਈ ਠੇਕੇ ਤੇ ਕਿਹੜਾ ਭਾਈ, ਠੇਕੇ ਤੇ ਬੰਦ ਤਾਂ ਸਾਡੇ ਵਿੱਚ ਦੀ ਨੰਗ ਹੈਗਾ।
ਹਾਂ
ਆਹੋ, ਸਾਡੇ ਵਾਂਗ ਦੀ ਲੰਘ ਜਾ।
ਨਾ ਫਿਰ ਤੂੰ ਹੁਣ ਨਾਂਗਾ ਬੰਦ ਕਰ ਦੇਂਗੀ?
ਹਾਂ, ਫਿਰ ਕਰੂੰਗੀ ਕਿ ਭਾਈ ਤੂੰ ਮੈਨੂੰ ਮੋਟਰ ਦੇ
ਨਾ ਕਿੱਥੇ ਸਾਗ ਦੀ ਗੱਲ, ਕਿੱਥੇ ਨਾਂਗਿਆਂ ਦੀ ਗੱਲ, ਤੂੰ ਕਿੱਥੋਂ ਤੱਕ ਪਹੁੰਚ ਗਈ ਦੇਖ ਲੈ ਤਾਈ, ਗੱਲ ਤੂੰ ਸ਼ੁਰੂ ਕਰੀ ਐ, ਹੁਣ ਮੈਂ ਤੈਨੂੰ ਦੱਸਾਂ ਨਾ, ਅਸੀਂ ਤਾਂ ਚਾਰ ਬੰਦਿਆਂ 'ਚ ਸੱਦ ਕੇ ਨਿਮੇੜਾਂਗੇ ਗੱਲ।
ਨਮੇੜ ਲਾ ਭਾਈ।
ਹਾਂ, ਕੋਈ ਗੱਲ ਨਹੀਂ, ਦੇਖ ਲੂੰ ਮੈਂ ਵੀ ਫਿਰ ਤੇਰੇ ਨਾਲ।
ਭਾਲਦੀਆਂ ਰਿੰਨੀਆਂ ਸਬਜ਼ੀਆਂ ਤੇ ਸਾਗ ਭਾਲਦੀ ਐ, ਹੁਣ ਮਿਰਚਾਂ ਲੱਗੀਆਂ ਕਿ ਮੈਂ ਸਾਗ ਨੂੰ ਜਵਾਬ ਦੇਤਾ, ਕਿਵੇਂ ਤੜਫਦੀ ਹੈਗੀ।
ਬੇਬੇ ਦਾ ਮੁੜਕੀ ਨਹੀਂ ਹੁਣ ਦੱਸ ਕਿਹਦੇ ਦਾਲ ਮੰਗੀ, ਰੋਟੀਆਂ ਦਾ ਪਕਾ ਲਾਂਗੇ ਦੋ। ਮੈਂ ਲੈ ਤਾਈ ਗਈ ਸੀ ਸਾਗ ਧਰੂੰਗਾ, ਤਾਈ ਕੋ ਸਾਗ ਹੀ ਮੰਗਣਾ, ਤਾਈ ਤਾਂ ਬਾੜੀ 'ਚ ਫਿਰਦੀ ਐ। ਤਕੜੀਆਂ ਤਾਈ?
ਹਾਂ ਭਾਈ, ਤਕੜੀਆਂ, ਤੂੰ ਤਕੜਾ ਭਾਈ?
ਹਾਂ ਤਾਈ ਠੀਕ ਐ, ਵਧੀਆ ਸਾਰੇ। ਕੀ ਕਰਦੀ ਐ ਤੁਰੇ, ਧਨੀਆ ਤੋੜਦੀ ਫਿਰਦੀ ਐ?
ਚੱਲ ਭਾਈ। ਨਾ ਧਨੀਆ ਵੀ ਭਾਈ ਦੋ ਤੋੜਦੀ ਸੀ ਦੋ ਕੁ ਡੱਕੇ, ਤੇ ਮੈਂ ਤਾਂ ਮੂਲੀਆਂ ਲੈਣ ਆਈਆਂ ਭਾਈ, ਮੈਂ ਕਿਹਾ ਸਾਗ ਧਰਿਆ ਗਾ, ਸਾਗ ਬਣਾਇਆ ਗਾ।
ਤਾਈ ਦੋ ਕੁ ਮੂਲੀਆਂ ਮੈਨੂੰ ਵੀ ਦੇ ਦੇ।
ਲੈ ਭਾਈ, ਤੈਨੂੰ ਭਾਈ ਮੂਲੀਆਂ ਦੀ ਵੀ ਰੀਸ ਲੱਗੀ ਭਾਈ ਦੇਖ ਕੇ, ਹੁਣ ਮੈਂ ਕਹਤਾ, ਮੈਂ ਕਿਹਾ ਮੂਲੀਆਂ ਹੈ।
ਤਾਈ ਸਾਗ ਨਾਲ ਖਾ ਲਾਂਗੇ ਵਧੀਆ, ਮੈਂ ਤੇਜ਼ਾਬ ਨਹੀਂ ਬਣਦਾ।
ਸਾਗ ਧਰਿਆ ਭਾਈ ਤੁਸੀਂ ਵੀ?
ਤਾਈ ਸਾਗ ਤਾਂ ਕਾਹਨੂੰ ਧਰਿਆ, ਮੇਰੀ ਬੇਬੇ ਤਾਂ ਮੇਰੇ ਨਾਨਕੀ ਗਈ ਸੀਗੀ, ਮੁੜ ਕੇ ਉਹ ਆਈ ਨੀ ਗੀ।
ਅੱਛਾ ਭਾਈ, ਸਾਗ ਭਾਈ ਹੈ।
ਮੈਂ ਸੋਡੀਓ ਲੈਣ ਆਇਆ ਸਾਗ।
ਵੇ ਭਾਈ ਜਮੀ ਹੱਦ ਹੋਈ ਪਈ ਆ, ਬੰਦਾ ਹਰਪ੍ਰੀਤ ਆ ਕੇ ਗਈ ਆ ਸਾਗ ਨੂੰ, ਤਾਂ ਸਾਗ ਮਗਰੋਂ ਧਰਦੇ ਆ, ਮੰਗਣ ਵਾਲੇ ਪਹਿਲਾਂ ਆ ਜਾਂਦੇ ਨੇ।
ਤਾਈ ਤਾਈ ਮੈਂ ਕਿਹੜਾ ਰੋਜ਼ ਹੀ ਤੁਹਾਡੇ ਸਾਗ ਮੰਗਣਾ, ਅੱਜ ਤਾਂ ਮੇਰੀ ਬੇਬੇ ਨਹੀਂ ਸੀਗੀ ਤਾਂ ਆ ਗਿਆ ਮੈਂ ਤਾਂ।
ਬੇਬੇ ਭਾਈ ਨਹੀਂ ਸੀ ਭਾਈ ਹੈ ਤੇ ਘਰੇ ਭਾਈ, ਹੋਰ ਤੇਰਾ ਟੱਬਰ ਤਾਂ ਹੈਗੀ ਆ ਭਾਈ, ਉਹ ਧਰ ਲੈਂਦਾ ਸਾਗ।
ਤਾਈ ਸਾਡੇ ਰੋਟੀਆਂ ਦਾ ਅਸੀਂ ਪਕਾ ਲੈਂਦੇ ਹਾਂ, ਦਾਲ ਪਾਣੀ ਬਣਾਉਣੀ ਹੁੰਦਾ ਮੇਰੀ ਬੇਬੀ ਬਣਾਉਂਦੀ ਆ ਤਾਂ।
ਅੱਛਾ ਬੇਬੇ ਭਾਈ ਫਿਰ ਕਿੰਨਾ ਕੁ ਚਿਰ ਬਣਾ ਕੇ ਦੇਊ?
ਤਾਈ ਮੈਂ ਕਿਹੜਾ ਬਾਹਲਾ ਲੈਣਾ, ਡੱਬਾ ਜਿਹਾ ਇਹਦੇ ਡੱਬੇ 'ਚ ਪਾ ਦੇ।
ਦੇਖ ਲਾ ਭਾਈ, ਜੇ ਮੇਰੀ ਸ਼ਰਮ ਮੰਨਦਾ।
ਲੈ ਤਾਈ ਨੇ ਤਾਂ ਮੇਰਾ ਡੱਬਾ ਜੀ ਮਾਰਿਆ ਚਲਾ ਕੇ ਯਾਰ। ਤਾਈ ਯਾਰ ਬਾਹਲੀ ਭੈੜੀ ਹੈਗੀ, ਮੈਨੂੰ ਤਾਂ ਇਹ ਮੈਂ ਕਦੇ ਤਾਈ ਨਰਮ ਹੋਊਗੀ। ਤਾਈ ਤਾਂ ਭੈੜੀ ਵਾਲੀ ਆ ਯਾਰ, ਸਾਗ ਲੈ ਸਾਗ ਵੀ ਨਹੀਂ ਦਿੱਤਾ ਪੂਰਾ ਯਾਰ, ਖੇਤਾਂ 'ਚ ਬਥੇਰਾ ਖੜਾ ਹੈਗਾ। ਕਿਹਦੇ ਲਈਏ ਹੁਣ ਦਾਲ? ਦਾਲ ਤਾਂ ਮੰਗਦੇ ਹੀ ਬੁਰੇ ਲੱਗਦੇ ਆ, ਬਾਹਲੀ ਭੈੜੀ ਆ ਯਾਰ ਤਾਈ ਤਾਂ। ਲੈ ਸਾਗ ਕਹਿੰਦੀ ਆ ਡਬਲ ਆ ਜਾ, ਮੈਂ ਤਾਂ ਨਹੀਂ ਆਖਿਆ ਵੀ ਜਮਾ ਭਰੀ ਮੂੰਹ ਤੱਕ ਤਾਈ ਜੇ ਥੋੜਾ ਦੇਣ ਦੀ ਫੇਰ ਕੀ ਸੀਗਾ ਗੱਲ। ਕੋਈ ਗੱਲ ਨਹੀਂ, ਆ ਮੂਲੀਆਂ ਮਾਲੀਆਂ ਤੇ ਕਿਤੇ ਮਾਈ ਹੱਥ ਫੇਰੂੰਗਾ, ਕਿਤੇ ਪੱਟ ਕੇ ਲਿਜਾਊਂਗਾ ਇਹ ਸਾਰੀਆਂ।
ਦੇਖ ਲੈ, ਜਮੀ ਨੀ ਸ਼ਰਮ ਮੰਨਦੇ ਵੀ ਤਾਈ ਤਾਂ ਕੱਲੀ ਜਾਣੀ ਆ, ਮਸਾ ਸਾਗ ਧਰਦੀ ਆ। ਪਰ ਤਾਂ ਹਰਪ੍ਰੀਤ ਆ ਗਈ ਲੈ ਕੇ ਡੱਬਾ, ਹੁਣ ਇਹ ਆ ਗਿਆ। ਲੈ ਜਮਾ ਨਾ ਕਦੋਂ ਬਾਸ਼ਨਾ ਆ ਜਾਂਦੀ ਆ, ਉਹਦੀ ਮੰਗਤੇ ਮੰਗੂ ਚੱਕੇ ਭਾਂਡੇ ਆ ਜਾਂਦੇ ਨੇ। ਵੀ ਤਾਂ ਤੁਹਾਡੇ ਵੀ ਪਰਮਾਤਮਾ ਨੇ ਹੱਥ ਦਿੱਤੇ ਨੇ, ਤੁਸੀਂ ਧਰ ਲਓ। ਲੈ ਐਡਾ ਲੈ ਕੇ ਆ ਗਿਆ ਕਿੱਦਾਂ।
ਸੀਮਾ ਦਾ ਤੇ ਰਾਜਵੀਰ ਦਾ ਕਿੱਡਾ ਮਾਜਨਾ ਵਿਚਾਰੀਆਂ ਨੇ ਹੈ, ਚਾਰ ਚਾਰ ਕੜਛੀਆਂ ਭਰ ਕੇ ਪਾਤੀਆਂ ਸਾਗ ਦੀਆਂ। ਕਹਿੰਦੀਆਂ ਲੈ ਲੈ ਜਾ ਭੈਣੇ, ਕੀ ਗੱਲ ਐ, ਕੋਈ ਨਹੀਂ, ਜਿੱਦੇ ਕਿਤੇ ਤੂੰ ਬਣਾਇਆ ਤੂੰ ਦੇ ਜੀ, ਮੈਂ ਕਿਹੜਾ ਬਣਾਉਣਾ, ਮੇਰਾ ਤਾਂ ਉਹਨਾਂ ਨੂੰ ਪਤਾ ਹੀ ਹੈ ਵੀ ਜਦੋਂ ਕਦੇ ਮੈਂ ਬਣਾਈ ਨਹੀਂ। ਹੁਣ ਐ ਕਰਦੀ ਆ, ਉਹ ਸਾਹਮਣੇ ਘਰ ਵਾਲਿਆਂ ਦੇ ਨੇ, ਗੇਟ ਵਾਲਿਆਂ ਦੇ, ਉਹ ਕਹਿੰਦੀਆਂ ਉਹਨਾਂ ਨੇ ਵੀ ਤੇਰੇ ਉਹਨਾਂ ਦੀ ਬੁੜੀ ਲਈ ਸੀ, ਉਹਨਾਂ ਨੇ ਲੈ ਕੇ ਨਹੀਂ, ਜੇ ਚਾਰ ਕੜਛੀਆਂ ਮਿਲ ਗਈਆਂ ਦੋ ਦਿਨ ਮੇਰਾ ਡੰਗ ਲੈ ਜੂ।
ਗਵਾਂਢਣੇ ਕਿੱਧਰ ਫਿਰਦੀਆਂ, ਚੱਕੀ ਡੱਬਾ ਆਇਆ ਤੂੰ? ਮੈਂ ਸੋਡੇ ਆਇਆ ਸੀਗਾ, ਸਾਗ ਨਹੀਂ ਬਣਾਇਆ।
ਮੈਂ ਕਿੱਥੇ ਬਣਾਇਆ ਸਾਗ? ਮੈਂ ਤਾਂ ਲੋਕਾਂ ਦੇ ਮੰਗ ਮੰਗ ਟਾਈਮ ਪਾਸ ਕਰਦੀ ਆ, ਮੈਂ ਕਿੱਦੇ ਤੇਰੇ ਸਾਗ ਅੱਜ ਤੱਕ?
ਆ ਤਾਈ ਕੇ ਗਿਆ ਸੀਗਾ ਮੈਂ, ਉਹ ਤਾਂ ਭੈੜੀ ਵਾਲੇ, ਮੇਰਾ ਤਾਂ ਡਬਕਾ ਜਿਹਾ ਪਰੇ ਮਾਰਿਆ ਉਹਨੇ ਚਲਾ ਕੇ, ਮੈਂ ਸਾਗ ਹੀ ਨਹੀਂ ਦਿੱਤਾ ਗਾ।
ਤਾਈ ਕਿੱਥੇ ਦਿੰਦੀ ਆ? ਤਾਈ ਤਾਂ ਚੁੰਡੀ ਨਹੀਂ ਬਣਾਉਂਦੀ ਕਿਸੇ ਤੋਂ, ਤਾਈ ਨੇ ਤਾਂ ਮੈਨੂੰ ਜਵਾਬ ਦੇਤਾ। ਆ ਸੀਮਾ ਨੇ ਤੇ ਰਾਜਵੀਰ ਨੇ ਦੋਨਾਂ ਨੇ ਦੇਤਾ ਮੈਨੂੰ, ਚਾਰ ਚਾਰ ਕੜਛੀਆਂ ਪਾਤੀਆਂ। ਮੈਂ ਤਾਂ ਚਾਰ ਅੱਠ ਕੜਛੀਆਂ ਦਾ ਘਰੇ ਤੇਰੇ ਹੀ ਸਾਗ ਦੀਆਂ, ਚਾਰ ਕੜਛੀਆਂ ਉਹ ਘਰ ਵਾਲਿਆਂ ਨੇ ਲਿਆਉਂਦੀਆਂ।
ਉਹ ਮੈਂ ਉਹਨਾਂ ਫਿਰ ਉਹ ਸਾਰੇ ਘਰਾਂ ਦਾ ਸਾਗ ਤੂੰ ਮੰਗ ਲੈਨੀ ਆ, ਫਿਰ ਮੈਨੂੰ ਕੌਣ ਸਾਗ ਦੇਵੇ? ਤਾਂ ਹੀ ਤਾਂ ਲੱਕੀ ਬੈਠੀ ਸੀਗੀ ਤਾਈ ਵਿਚਾਰੀ। ਹੁਣ ਮੈਂ ਕੀ ਕਰਾਂ, ਮੇਰਾ
ਉਹ ਮੈਨੂੰ ਕਿੱਥੇ ਦਿੱਤਾ ਹੈ? ਤਾਈ ਨੇ ਮੈਨੂੰ ਵੀ ਜਵਾਬ ਦੇਤਾ ਸੀ, ਪਾਇਆ ਨਹੀਂ ਮੈਨੂੰ ਤਾਂ।
ਉਹ ਮੇਰਾ ਮੇਰਾ ਜੀ ਕਰਦਾ ਸੀਗਾ ਸਾਗ ਖਾਣ ਨੂੰ, ਮੈਂ ਬਹਾਨੇ ਚ ਨਾ ਗਿਆ ਸੀ, ਮੇਰੀ ਬੇਬੇ ਇੱਥੇ ਨਹੀਂ, ਮੈਂ ਕਿਹਾ ਤੇ ਸਾਗ ਹੀ ਨਹੀਂ ਮਿਲਦਾ, ਕਿ ਕਿਹਦੇ ਸਾਗ ਲਈਏ?
ਹੂੰ ਚਾਚੀ ਹੈ ਨੀ ਉਰੇ?
ਉਹ ਹਾਏਗੀ, ਸਾਰਾ ਕੁਝ ਬਹਾਨਾ ਮਾਰਿਆ ਸੀਗਾ ਤਾਈ ਨੂੰ।
ਅੱਛਾ, ਤੁਸੀਂ ਵੀ ਮੰਗਤੀ ਹੋ ਮੇਰੇ ਵਾਂਗੂ।
ਉਹ ਸਾਗ ਰਹਿਣਾ ਹੀ ਬਾਹਲਾ ਔਖਾ ਹੈਗਾ, ਪੰਗਾ ਵਾਲਾ ਕਰਨਾ ਪੈਂਦਾ ਹੈਗਾ।
ਮੈਂ ਤਾਂ ਆਏ ਸਾਲ ਇਹੀ ਕੰਮ ਤੋਰ ਰੱਖਿਆ, ਮੈਂ ਤਾਂ ਚਾਰ ਕੜਛੀਆਂ ਇਹਦੇ ਮੰਗ ਲਈਆਂ, ਚਾਰ ਉਹਦੇ ਮੰਗ ਲਈਆਂ, ਲਾ ਕੇ ਤੜਕਾ ਮੇਰਾ ਤਾਂ ਪਤੀਲਾ ਸਾਗ ਦਾ ਬਣ ਜਾਂਦਾ।
ਫਿਰ ਤਾਂ ਹੀ ਤਾਂ ਕੋਈ ਸਾਨੂੰ ਸਾਗ ਨਹੀਂ ਦਿੰਦਾ, ਤੂੰ ਤਾਂ ਸਾਡੇ ਨਾਲ ਵੀ ਹੁਸ਼ਿਆਰ ਹੈਗੀ।
ਲੈ ਉਹ ਤਾਂ ਫਿਰ ਹਿੰਮਤ ਅਗਲੇ ਦੀ ਨਾ, ਤੁਸੀਂ ਪਹਿਲਾਂ ਆ ਜਾ ਕਰੋ, ਸਦੇਹਾ ਆ ਜਾ ਕਰੋ। ਆ ਤਾਈ ਤਾਂ ਏਡੀ ਮਾੜੀ, ਪਰਤ ਵਾਲੇ ਦੋ ਕੜਛੀਆਂ ਦੇ ਦਿੰਦੀ ਸੀ, ਐਤਕੀ ਤਾਂ ਕੜਛੀ ਨਹੀਂ ਦਿੱਤੀ। ਜੀ ਤਾਂ ਐ ਕਰਦਾ ਤਾਈ ਦਾ ਸਾਰਾ ਪਤੀਲਾ ਲੈ ਚੱਕ ਕੇ।
ਉਹਨਾਂ ਨੇ ਰਾਜਵੀਰ ਕੇ ਸੀਮਾ ਕੋਲ ਤੂੰ ਮੰਗ ਲਈ, ਮੈਨੂੰ ਫਿਰ ਉਹਨਾਂ ਨੇ ਦੇਣਾ ਨੀ, ਹੁਣ ਕਿਹਦੇ ਸਾਗ ਲਈਏ? ਹੁਣ ਚੱਲ
ਸਾਗ ਤਾਂ ਇੱਕੋ ਹੀ ਹੱਲ ਹੈ, ਹੁਣ ਉਹ ਘਰ ਵਾਲਿਆਂ ਦਾ ਮੈਨੂੰ ਪੱਕਾ ਪਤਾ, ਅਗਲਾ ਦੇਊ ਨਾ ਦੇਊ, ਦੂਜੇ ਘਰਾਂ ਦਾ ਰਹਿ ਗਿਆ।
ਕੀ ਹੱਲ ਹੈ ਤੇਰੇ ਕੋਲ?
ਸਾਗ ਤਾਂ ਇਹੀ ਹੱਲ ਹੈ ਜਿਹੜਾ ਤਾਈ ਦਾ ਪਿਆ, ਤਾਈ ਦਾ ਚੋਰੀ ਕਰਕੇ ਲੈ ਜੀਗਾ, ਅੱਧਾ ਅੱਧਾ ਵੰਡ ਲਾਂਗੇ।
ਚੋਰੀ ਐ ਹੁਣ ਘਰੇ ਹੀ ਹੋ ਗਿਆ, ਚੋਰੀ ਕਿੱਥੋਂ ਕਰਨ ਜਾਊ? ਫਿਰਦੀ ਤਾਂ ਸੀਗੀ ਬਾੜੀ ਚ, ਮੂਹਰੇ ਫਿਰਦੀ ਆ ਤਾਂ ਜਮਾਂ।
ਲਓ ਹੁਣ ਬਾੜੀ 'ਚ ਤਾਂ ਨਹੀਂ ਤੁਰੀ ਫਿਰੂ, ਇਹੋ ਜਿਹੇ ਵੇਲੇ ਨਾ ਤਾਈ ਦਾ ਧਾਰ ਦਾ ਟਾਈਮ ਹੁੰਦਾ, ਇਹੋ ਜਿਹੇ ਵੇਲੇ ਉਹ ਧਾਰ ਕੱਢਦੀ ਹੁੰਦੀ ਹੈ, ਜੇ ਧਾਰ ਕੱਢਣ ਲੱਗ ਗਈ ਫੇਰ ਤਾਂ ਸਾਗ ਦਾ ਕੰਮ ਬਣ ਗਿਆ।
ਦੇਖੀਏ ਜਾ ਕੇ। ਉਹ ਜੇ ਤਾਂ ਨਾ ਕਿਤੇ ਸ- ਉਹ ਪਰੇ ਵਗ ਬੂਗੀ ਕਿਤੇ ਤਾਈ, ਸਾਰਾ ਸਾਗ ਤਾਂ ਮੈਂ ਹੀ ਚੱਕ ਕੇ ਲੈ ਜਾਊਂਗਾ, ਮੈਨੂੰ ਤਾਂ ਰੱਖੀ ਵਾਲਾ ਉਹ ਤੇ।
ਦੇਖੋ ਸਾਗ ਤਾਂ ਅੱਧੋ ਅੱਧ ਕਰਨਾ ਪਊਗਾ, ਅੱਧਾ ਤੇਰਾ ਅੱਧਾ ਮੇਰਾ, ਅੱਧਾ ਲਿਜਾਉਂਗੀ ਮੈਂ ਤਾਂ, ਫੇਰ ਚੋਰੀ ਕਰੂੰਗੀ, ਨਹੀਂ ਤਾਂ ਮੈਂ ਉਹੀ ਗੱਲ ਚੋਰ ਨਹੀਂ ਬਣਾ ਤੇ ਨਾਲੇ ਮੈਂ ਸਾਗ ਸਾਰਾ ਤੈਨੂੰ ਦੇ ਦਿਆਂ।
ਉਹ ਆਹ ਡੱਬਾ ਆਇਆ ਤੇਰਾ, ਕੋਈ ਨਹੀਂ ਭਰ ਦੂੰਗਾ ਮੈਂ ਜੇ ਮਿਲ ਗਿਆ। ਆ ਜਾ, ਹਜੇ ਕਿਹੜਾ ਕੋਈ ਪੱਕਾ ਹੀ ਮਿਲੂ ਆਪਾਂ ਨੂੰ, ਸਾਗ ਵੀ ਮਿਲ ਹੀ ਜਾਊਗਾ।
ਲੈ ਤਾਈ ਇਹ ਜਿਵੇਂ ਧਾਰ ਕੱਢਦੀ ਹੁੰਦੀ ਆ, ਹੁਣ ਮੈਂ ਕੱਲੀ ਤਾਂ ਡਰਦੀ ਸੀ ਚੋਰੀ ਕਰਨ ਤੋਂ, ਦੋ ਜਾਣੇ ਤਾਂ ਰਲ ਕੇ ਕਰ ਹੀ ਸਕਦੇ ਆ।
ਆ ਇੱਥੇ ਤਾਂ ਹੈ ਨਹੀਂ ਬਾੜੀ ਚ ਤਾਂ।
ਇੱਥੇ ਤਾਂ ਹੈ ਨਹੀਂ, ਤੁਸੀਂ ਐਂ ਕਰਿਓ, ਤੁਸੀਂ ਖੜ ਜਾਓ ਬਾਹਰ ਗਏ, ਸਾਗ ਤਾਂ ਮੈਂ ਕੱਲੀ ਚੱਕ ਲਿਆਉਂ, ਬਸ ਮੈਨੂੰ ਐਂ ਦੱਸ ਦਿਓ ਵੀ ਤਾਈ ਜੇ ਆਉਂਦੀ ਹੋਈ ਤਾਂ ਇਸ਼ਾਰਾ ਕਰ ਦਿਓ।
ਤੂੰ ਦੇਖ ਲੈ ਹੁਣ, ਮੈਂ ਤਾਂ ਨਹੀਂ ਕਹਿੰਦਾ ਨਾ ਤੇ ਭੈੜੀ ਵਾਲੇ, ਮੈਂ ਤਾਂ ਪਹਿਲਾਂ ਡੱਬਾ ਆ ਪਰੇ ਮਾਰਿਆ ਚਲਾ ਕੇ ਨੇ।
ਪਿੱਛੇ ਰੋ, ਪਿੱਛੇ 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 ਆ ਜਾ, ਪਿੱਛੇ ਪਿੱਛੇ ਹਟ।
ਐਂ ਕਿ ਮੈਂ ਡਰਦਾ ਗਲੀ 'ਚ ਖੜਾ ਮੈਂ ਕਿ ਗਲੀ ਤਾਂ ਸਾਂਝੀ ਹੈਗੀ, ਸਰਕਾਰੀ ਗਲੀ ਐ।
ਹਜੇ ਤਾਂ ਉਹ ਘੋਟੀ ਜਾਂਦੀ ਹੈ ਬੈਠੀ, ਉਹ ਬੈਠੀ ਹੈ ਮਾੜੀ ਮਾੜੀ ਆਲਿਆਂ ਵਿੱਚ ਦੀ ਦਿੰਦੀ ਹੈ। ਸਾਗ ਘੋਟ ਲਾਂਦੇ ਉਹਨੂੰ, ਘੋਟ ਕੇ ਜਾਂਦੀ ਹੁੰਦੀ ਹੈ ਉਹ ਧਾਰ ਕੱਢਣ। ਇਹੋ ਜਿਹੇ ਵੇਲੇ ਧਾਰ ਦਾ ਟਾਈਮ ਹੈ, ਸਾਡੀ ਗਵਾਂਢਣ ਦੁੱਧ ਲੈਣ ਆਉਂਦੀ ਹੁੰਦੀ ਹੈ, ਉਹ ਆਉਣ ਵਾਲੀ ਹੈ, ਉਹ ਛੋਟੇ ਬਾਹਰ ਆਊਗੀ, ਉਹ ਉੱਥੇ ਪਵਾ ਕੇ ਲੈ ਜਾਂਦੀ।
ਆ ਤੇਰਾ ਡੱਬਾ ਐ ਤਾਂ ਮੈਨੂੰ ਫੜਾ ਦੇ, ਨੂੰ ਪਤਾ ਨਾ ਲੱਗ ਜੇ। ਤੂੰ ਤੂੰ ਐਂ ਜਾ ਬੋਝ ਕੇ।
ਤੁਸੀਂ ਐਂ ਕਰੋ, ਤੁਸੀਂ ਪਿੱਛੇ ਖੜ ਜਾਓ, ਸਾਗ ਤਾਂ ਮੈਂ ਆਪੇ ਚੱਕ ਲਿਆਉਂ, ਕੇਰਾਂ ਤਾਈ ਨੂੰ ਵਗ ਜਾਣ ਦੇ, ਉਰੇ ਖੜ ਜਾਓ ਮਾੜਾ ਜਿਹਾ।
ਖਬਰ ਕਿੰਨਾ ਕੁ ਚਿਰ ਨਹੀਂ ਜਾਊ, ਹੁਣ ਆਪਾਂ ਖੜੇ ਰਹਾਂਗੇ ਇੱਥੇ।
ਮੈਂ ਇੱਥੇ ਹੀ ਖੜੀ ਹਾਂ, ਮੈਨੂੰ ਇੱਥੋਂ ਜਦੋਂ ਦੇਖ ਗਈ ਤਾਈ ਜਾਂਦੀ ਉਹਦੀ ਚੱਕ ਲਿਆਵਾਂਗੇ।
ਭਾਂ ਦਾ ਸਾਗ ਦਾ ਬਾਹਲਾ ਪੰਗਾ ਹੈਗਾ, ਕਿਤੇ ਮੂੰਗੀ ਨਹੀਂ ਨਾ ਖਾਣੀ ਆ ਪਿੰਡ ਜਾ ਕੇ।
ਤੁਸੀਂ ਇੱਧਰ ਹੋ ਜਾਓ, ਤੁਸੀਂ ਮੈਨੂੰ ਵੀ ਨਾ ਮਰਵਾ ਦਿਓ, ਮੇਰੀ ਨਾ ਗੁੱਤ ਪਟਾ ਦਿਓ ਵਿੱਚੇ। ਸਾਗ ਤਾਂ ਮੈਂ ਤੁਹਾਨੂੰ ਦੇ ਦੂੰ, ਤੁਸੀਂ ਇੱਥੇ ਹੀ ਖੜੇ ਰਹੋ, ਜੋ ਤਾਈ ਲੰਘ ਗਈ ਉਹਦੀ ਜਾਊਂ।
ਤੂੰ ਜਾ ਫਿਰ।
ਸਾਗ ਤਾਂ ਦਹੇ ਜਿਹਾ ਘੋਟ ਕੇ ਨਾ ਇਹੋ ਜਿਹਾ ਬਣਾਤਾ, ਗਿਆਰਾਂ ਵਜੇ ਦੀ ਲੱਗੀ ਆ ਧਰਨ, ਮਹਿੰਦੀ ਵਰਗਾ, ਮਹਿੰਦੀ ਵੀ ਹਜੇ ਮੋਟੀ ਹੁੰਦੀ ਆ, ਇਹੋ ਜਿਹਾ ਬਣਾਤਾ ਜਾਵਾਂ ਪੂਰਾ ਵਧੀਆ। ਹੁਣ ਟਾਲਾ ਚੀਰਿਆ ਪਿਆ ਹੈਗਾ ਤੇ ਆ ਕੇ ਹੁਣ ਤੜਕਾ ਲਾਉਂਗੀ। ਹੁਣ ਕਿਹੜਾ ਧਾਰ ਕੱਢ ਲਿਆ ਵਾਂ, ਹੋਰ ਹੁਣ ਕਿਹੜਾ ਸਾਰਾ ਸਮਾਨ ਤਾਂ ਮੇਰਾ ਤਿਆਰ ਕਰਿਆ ਪਿਆ, ਬਸ ਆ ਕੇ ਤੜਕਾ ਹੀ ਲਾਉਣਾ ਤੇ ਬਸ ਆਟਾ ਗੁੰਨਣਾ। ਹੁਣ ਕਿਹੜਾ ਧਾਰ ਕੱਢ ਕੇ ਲਿਆਵਾਂ। ਇੱਥੇ ਨਾ ਆ ਗਏ ਚੱਕ ਚੱਕ ਭਾਂਡੇ, ਕੋਈ ਡੱਬਾ ਚੱਕ ਕੇ ਆ ਗਿਆ, ਕੋਈ ਡੋਲੂ ਜਿਹਾ ਚੱਕ ਕੇ ਆ ਗਿਆ। ਵੀ ਦੱਸ ਮੈਂ ਸੋਡੀ ਖਾਤਰ ਸਾਗ ਧਰਿਆ, ਦਿੰਨੀ ਆ ਮੈਂ ਤੁਹਾਨੂੰ ਸਾਗ। ਉਹਨਾਂ ਤਾਂ ਆਏਂ ਹੈ ਵੀ ਆਪਾਂ ਨੂੰ ਤਾਂ ਆਏਂ ਮੰਗ ਤੰਗ ਕੀ ਡੰਗ ਸਰ ਜਾਂਦਾ, ਪਰ ਪਰ ਸਾਰਾ ਸਿਆਲ ਖਾਈ ਗਏ ਨਾ ਮੈਥੋਂ। ਡੋਲੂ ਭਰਾ ਕੇ ਲੈ ਜਾ ਕਰਨ, ਕਿਤੇ ਰੋਟੀਆਂ ਵਾਲਾ ਡੱਬਾ ਭਰਾ ਕੇ ਲੈ ਜਾ ਕਰਨ। ਹੁਣ ਨੀ ਮੈਂ ਸਾਗ ਸੂਗ ਦਿੰਦੀ ਆਏ ਸੋਨੂੰ। ਆ ਗਏ ਮਗਰ ਮੂਹਰੇ ਮੰਗਤਿਆਂ ਵਾਂਗੂ, ਨਾ ਸ਼ਰਮ ਮੰਨਣ ਵੀ ਅਸੀਂ ਤਾਈ ਤੋਂ ਸਾਗ ਲੈਣ ਜਾਂਦੇ ਆ, ਵੀ ਤੁਹਾਡੇ ਕੀ ਟੁੱਟੇ ਆ, ਤੁਸੀਂ ਧਰ ਲਓ ਦੱਸ।
ਲਾਂਗੀ ਤਾਈ ਤਾਂ ਹੋ ਗਈ, ਮੱਝਾਂ ਵੀ ਨਹੀਂ ਵਾਗੀ ਉਹ ਤਾਂ।
ਨਾਂਗੀ ਨਾਂਗੀ, ਤੁਸੀਂ ਐਂ ਕਰੋ, ਤੁਸੀਂ ਇੱਥੇ ਹੀ ਖੜੇ ਰਹੋ, ਤੁਸੀਂ ਨਹੀਂ ਲੈ ਕੇ ਆਉਣਾ, ਮੈਂ ਲੈ ਕੇ ਆਉਂਗੀ।
ਮੈਂ ਹੀ ਲਿਆਉਣਾਗਾ, ਚੱਕ ਹੀ ਲਿਆਉਣਾ, ਮੈਂ ਚੱਕ ਲਿਆਉਣਾ।
ਅੱਧਾ ਸੋਡਾ ਅੱਧਾ ਮੇਰਾ, ਇੱਥੇ ਖੜੇ ਰਹੋ ਭਾਂਡਾ ਲੈ ਕੇ,
ਆ ਡਬਕਾ ਜੀ ਬਣੂਗਾ ਅੱਧਾ ਉੱਧਾ ਕੋਈ ਨਹੀਂ।
ਅੱਧਾ ਲਊਂਗੀ ਮੈਂ, ਸਾਰੀ ਦੇਗ ਚੱਕ ਕੇ ਵੀ ਉੱਡ ਜੂੰਗੀ। ਟਿਕ ਕੇ ਬਹਿ ਜਾ, ਮੈਨੂੰ ਮਰਵਾ ਦੇਗਾ, ਇੱਧਰ ਹੀ ਖੜ ਜਾ। ਤਾਈ ਤਾਂ ਹੁਣ ਧਾਰ ਕੱਢਣ ਤੇ ਲਾਊਗੀ ਟਾਈਮ, ਐਨੇ ਉਹ ਦੁੱਧ ਲੈਣ ਆ ਜਾਂਦੀ ਹੈ, ਦੁੱਧ ਵਾਲੀ ਬਾਹਰ ਲੂਗੀ ਮਿੰਟ, ਉਹ ਇੱਧਰਲੇ ਬਾਹਰ ਆਉਂਦੀ ਹੁੰਦੀ ਹੈ। ਉਦੋਂ ਤਾਂ ਮੈਂ ਤਾਈ ਦਾ ਕਰ ਦੂੰ ਕੰਮ। ਤਾਈ ਦਾ ਸਾਗ ਹੈ ਕਿੱਥੇ? ਕਿਤੇ ਚੁੱਲ੍ਹੇ ਤੇ ਤਾਂ ਨਹੀਂ ਧਰੀ ਬੈਠੀ? ਉਹ ਚੁੱਲ੍ਹਾ ਤਾਂ ਖਾਲੀ ਪਿਆ। ਉਹ ਮੈਂ ਮਰ ਜਾ, ਸਾਗ ਤਾਂ ਆ ਪਿਆ। ਲੈ ਬਾਖਰੂ ਉੱਤੇ ਪ੍ਰਾਂਤ, ਆਏ ਹਾਏ ਹਾਏ, ਘੋਟਿਆ ਪਿਆ। ਤਾਈ ਨਹੀਂ ਦਿੰਦੀ ਸੀ ਇੱਕ ਕੜਛੀ, ਤੇ ਹੁਣ ਤੂੰ ਦੇਖਦੀ ਜਾਈਂ ਤਾਈਏ। ਆ ਚੱਕ ਤੇਰਾ ਘੋਟਣਾ, ਤੇ ਆ ਲੈ ਤੇਰੀ ਪ੍ਰਾਂਤ, ਤੇ ਆ ਲੈ ਤੇਰੀ ਦੇਗ, ਤੇ ਆ ਲੈ ਤੇਰਾ ਤੜਕੇ ਵਾਲਾ ਸਮਾਨ, ਸਾਰਾ ਕੁਛ ਹੀ ਲੈ ਚੱਲੀ ਚੋਰੀ ਕਰਕੇ। ਭਾਲਦੀ ਫਿਰੀਂ ਤਾਈ ਹੁਣ, ਨਾਲੇ ਤਾਂ ਪਛਤਾਵੇਂਗੀ ਤੇ ਨਾਲੇ ਮੁੜ ਕੇ ਜਵਾਬ ਨਹੀਂ ਦੇਂਗੀ।
ਲੈ ਵੰਡਣੇ ਕਰ, ਉਰੀ ਵੰਡ ਲੈ, ਉਰੇ ਵੰਡ ਲੈ, ਕੁਛ ਨਹੀਂ ਹੁੰਦਾ, ਉਰੇ ਵੰਡ ਲੈ, ਉਰੇ ਧਰ ਧਰ ਲੈ, ਕੋਈ ਨਹੀਂ।
ਤੁਸੀਂ ਮੈਨੂੰ ਮਰਵਾ ਦਿਓਗੇ। ਤੂੰ ਭਾਂਡੇ ਚੱਕ ਲਿਆ, ਵੰਡਣ ਮੁੰਡਣ ਦੀ ਗੱਲ ਨਹੀਂ, ਮੈਂ ਤੈਨੂੰ ਦੱਸ, ਮੈਂ ਤੜਕਾ ਲਾ ਕੇ ਦੇਵਾਂਗੀ।
ਤੂੰ ਭਾਂਡਾ ਚੱਕ ਆਪਦਾ ਉਰੀ, ਕੋਈ ਗੱਲ ਨਹੀਂ। ਤੜਕਾ ਦਾ ਤੜਕੇ ਦਾ ਸਮਾਂ ਤਾਂ ਕੋਈ ਗੱਲ, ਉਹ ਭਾਂਡੇ ਚੱਕ ਲੈ ਉਹਦੇ, ਉਹ ਭਾਂਡੇ।
ਤੁਸੀਂ ਨਾ ਐ ਕਿਵੇਂ ਲੈ ਕੇ ਉੱਡ ਜਾਓਗੇ? ਉਰੇ ਫੜਾਓ ਸਾਗ। ਚਲੋ ਚਲੋ, ਮੈਂ ਤੁਹਾਡੇ ਘਰੇ ਹੀ ਚੱਲਦੀ ਆ ਮੰਗਰੀ। ਚੱਲ ਚੱਲ ਮੂਹਰੇ।
ਚੱਲ ਉੱਥੇ ਹੀ ਲਾਉਂ ਤੜਕਾ, ਛੋਡੇ ਘਰੀ ਨੂਣ ਮਿਰਚ ਪਾਉਂ। ਚੱਲ ਚੱਲ, ਕਿਤੋਂ ਕਿਤੇ ਕਰ ਭੱਜੇਗਾ ਆ ਇੱਧਰ, ਤਾਈ ਤੋਂ ਮਰਵਾ ਦੇਗਾ, ਹੌਲੀ ਹੋ ਜਾ। ਆ ਗਈ ਮੈਂ ਮੰਗ ਰਹੀ।
ਲੈ ਹੁਣ ਧਾਰ ਤਾਂ ਚੋ ਲਈ, ਹੁਣ ਬਸ ਤੜਕਾ ਲਾ ਦਿਆਂ ਕੇਰਾਂ ਸਾਗ ਨੂੰ। ਵਧੀਆ ਤਾਂ ਸੰਦੇਹੀ ਕੰਮ ਨਿਬੜ ਜੂ ਮੇਰਾ ਟਾਈਮ ਨਾਲ ਹੀ। ਨਹੀਂ ਮੈਂ ਤਾਂ ਕਿੱਦੇ ਸਾਗ ਧਰ ਲੈਣੀ ਆ ਨਾ, ਉਹਦੇ ਇੱਕ ਵੇਲਾ ਹੋ ਜਾਂਦਾ। ਦੁੱਧ ਤਾਂ ਫੇਰ ਹੀ ਪਾਉ ਪੂੰਗੀ ਭਾਂਡਿਆਂ 'ਚ, ਤਾਂ ਚਾਹ ਚੂਹ ਨੂੰ ਰੱਖੂ। ਕੇਰਾਂ ਹੁਣ ਸਾਗ ਨੂੰ ਤੜਕਾ ਲਾਵਾਂ। ਬੋ ਸਾਗ ਕਹਾਂ, ਹਾਏ ਮੈਂ ਮਰ ਜਾ, ਮੇਰਾ ਸਾਗ ਕਿੱਧਰ ਗਿਆ? ਹਾਏ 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 ਹਾਏ, ਬੜਾ ਕੰਮ ਹੋਇਆ। ਉਹ ਵਿਚਾਰਾ ਮੁੰਡਾ ਲੈਣ ਆਇਆ ਸੀ ਸਾਗ, ਬੂ ਮੈਂ ਤਾਂ ਉਹਨੂੰ ਜਵਾਬ ਦੇਤਾ ਸੀ। ਮੈਂ ਆਖਿਆ ਉਹਦਾ ਨਾਲ ਦੋ ਕੜਛੀਆਂ ਹੀ ਮੰਗਦਾ ਸੀ, ਹੁਣ ਮੈਂ ਦੋ ਕੜਛੀਆਂ ਵੀ ਨਾ ਪਾਈਆਂ, ਮੈਂ ਤਾਂ ਉਹਨੂੰ ਜਵਾਬ ਦੇਤਾ। ਸਗੋਂ ਮੈਂ ਤਾਂ ਚਲਾ ਕੇ ਮਾਰਿਆ ਭਾਂਡਾ ਉਹਦਾ ਜਵਾਕ ਦਾ, ਵਿਚਾਰਾ ਇੰਨੀਆਂ ਮਿੰਟਾਂ ਕਰਕੇ ਗਿਆ ਸੀ। ਤੇ ਨਾਲੇ ਕਦੋਂ ਮੈਨੂੰ ਪੁੱਛਿਆ, ਕਹਿੰਦਾ ਤਾਈ ਕਿ ਧਨੀਆ ਤੋੜਦੀਆਂ ਕਿ ਮੂਲੀਆਂ ਕਿ ਮੂੰਗੀ ਦੀ ਦਾਲ ਧਰੀ ਹੈ? ਬੂ ਮੈਨੂੰ ਤਾਂ ਲੱਗਦਾ ਹੁਣ ਮੈਨੂੰ ਤਾਂ ਮੂੰਗੀ ਦੀ ਦਾਲ ਨਾਲ ਹੀ ਖਾਣੀਆਂ ਪੈਣਗੀਆਂ। ਉਹ ਪਹਿਲਾਂ ਉਹ ਐਡਾ ਡੱਬਾ ਲੈ ਕੇ ਆਈ ਸੀ, ਲੈ ਦੋ ਜਣੇ ਤਾਂ ਸਾਗ ਕੰਨੀਆਂ ਮੋੜੇ, ਲੈ ਤੀਜਾ ਪਤਾ ਨਹੀਂ ਕਿਹੜਾ ਪਹੁੰਚ ਗਿਆ, ਕਿਹੜਾ ਉੱਪੜ ਗਿਆ, ਲੈ ਕੋਈ ਨਿਆਰੇ ਹੀ ਚੱਕ ਕੇ ਲੈ ਗਿਆ। ਬੂ ਹੁਣ ਕੀ ਪਤਾ ਲੱਗੇ, ਮੈਂ ਤਾਂ ਬੂ ਤੜਕੇ ਦੀ ਮਸਾਂ ਰਿੰਨੀ ਜਾਂਦੀ ਸੀ। ਕੀ ਕਰਾਂ ਮੈਂ, ਮਾਮਾ ਮਰ ਜਾ, ਹਾਏ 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 ਹਾਏ। ਬੂਆ ਦੋ ਭਾਂਡੇ ਜੇ ਧਰੇ ਪਏ ਨੇ, ਪਤਾ ਨਹੀਂ ਕੀ ਨੇ, ਲੈ ਕਿਹਦੇ ਭਾਂਡੇ ਨੇ? ਉਹੀ ਚੋਰ ਹੈ ਆਵੇ, ਉਹ ਤਾਂ ਮੁੰਡਾ ਲੈ ਆਇਆ ਸੀ ਡੋਲੂ ਜਾਂ ਤਾਂ ਉਹਦਾ ਗਾ ਬਿੰਡਾ ਉਹ ਕੁੰਡੇ ਵਾਲਾ, ਤੇ ਆ ਡੱਬਾ ਹਰਪ੍ਰੀਤ ਦਾ। ਦੋਨਾਂ ਦੀ ਵਾਈਫ ਤਾਂ ਕਰੀ ਆ, ਦੋਨੇ ਲੈ ਕੇ ਗਏ ਨੇ ਚੱਕ ਕੇ ਸਾਜ। ਮੈਨੂੰ ਜਾਣਦੇ ਕਿਹੜਾ, ਮੈਂ ਮੈਂ ਪੱਟਦੀ ਆਂ ਗੁੱਤ ਨਾਲੇ ਹਰਪ੍ਰੀਤ ਦੀ, ਨਾਲੇ ਉਹ ਮੁੰਡੇ ਨੂੰ ਮੈਂ ਪੁੱਛਦੀ ਆ ਵੀ ਤੁਹਾਨੂੰ ਚੋਰੀ ਦਾ ਸਾਨੂੰ ਕਿਹਨੇ ਦੱਸਿਆਗਾ ਲੜ ਵੀ ਚੋਰੀ ਕਰਿਆ ਕਰੋ। ਪਤਾ ਨਹੀਂ ਕਿੱਧਰ ਲੈ ਕੇ ਭੱਜ ਗਏ, ਮੈਂ ਜਾਨੀ ਆ।